ਆਈ ਨੋ ਕਿ ਇਸ ਤੋਂ ਪਹਿਲਾਂ ਵੀ ਤੁਸੀਂ ਇੱਦਾਂ ਦੀਆਂ ਬਹੁਤ ਸਾਰੀਆਂ ਵੀਡੀਓਜ਼ ਦੇਖੀਆਂ ਹੋਣਗੀਆਂ, ਪਰ ਕੀਤਾ ਕੁਝ ਨਹੀਂ ਹੋਏਗਾ। ਤੁਸੀਂ ਬਸ ਦੇਖਣਾ ਚਾਹੁੰਦੇ ਹੋ ਵੀ ਕਿਹੜੇ ਕਿਹੜੇ ਆਈਡੀਆਜ਼ ਚੱਲ ਰਹੇ ਆ ਤੇ ਫਿਰ ਉਹਨਾਂ ਨੂੰ ਉੱਥੇ ਡ੍ਰੌਪ ਆਊਟ ਕਰ ਦਿੰਦੇ ਹੋ। ਤੇ ਸ਼ਾਇਦ ਤੁਸੀਂ ਇਦਾਂ ਇਸ ਲਈ ਵੀ ਕਰ ਰਹੇ ਹੋ ਕਿਉਂਕਿ ਅਸੀਂ ਕੋਈ ਇੱਕ ਜਾਦੂਈ ਤਰੀਕਾ ਲੱਭ ਰਹੇ ਹਾਂ ਪੈਸਾ ਕਮਾਉਣ ਦਾ। ਪਰ ਤੁਹਾਡੇ ਇਸ ਵਹਿਮ ਨੂੰ ਤੋੜਦੇ ਹੋਏ ਮੈਂ ਸਿੰਪਲ ਜਿਹੀ ਚੀਜ਼ ਦੱਸ ਦਿਆਂ ਵੀ ਇਦਾਂ ਦਾ ਕੋਈ ਸ਼ਾਰਟਕਟ ਨਹੀਂ ਹੈ, ਇਦਾਂ ਦਾ ਕੋਈ ਮੈਜੀਕਲ ਤਰੀਕਾ ਨਹੀਂ ਹੈ ਪੈਸੇ ਕਮਾਉਣ ਦਾ। ਪੈਸੇ ਕਮਾਉਣ ਦਾ ਇੱਕੋ ਇੱਕ ਤਰੀਕਾ ਹੈ ਕਿ ਆਪਣੀ ਸਕਿੱਲਸ ਦਾ ਯੂਜ਼ ਕਰਕੇ ਲੋਕਾਂ ਨੂੰ ਵੈਲਿਊ ਪ੍ਰੋਵਾਈਡ ਕਰਨਾ। ਤੁਸੀਂ ਆਪਣੀਆਂ ਇਹਨਾਂ ਸਕਿੱਲਸ ਨੂੰ ਇੰਪਰੂਵ ਕਰਕੇ ਆਪਣੀ ਵੈਲਿਊ ਆਫਰਿੰਗ ਨੂੰ ਇੰਪਰੂਵ ਕਰ ਸਕਦੇ ਹੋ, ਪਰ ਮਿਹਨਤ ਤੁਹਾਨੂੰ ਕਰਨੀ ਹੀ ਪੈਣੀ ਆ। ਅੱਜ ਦੀ ਇਸ ਵੀਡੀਓ ਦੇ ਵਿੱਚ ਵੀ ਤੁਹਾਨੂੰ ਕੋਈ ਇਦਾਂ ਦਾ ਮੈਜੀਕਲ ਵੇ ਨਹੀਂ ਮਿਲਣ ਵਾਲਾ ਪੈਸੇ ਕਮਾਉਣ ਲਈ। ਅੱਜ ਦੀ ਇਸ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਪੰਜ ਇਦਾਂ ਦੇ ਸਾਈਡ ਇਨਕਮ ਸੋਰਸਸ ਦੱਸਣ ਵਾਲਾ ਤੇ ਇਹਨਾਂ ਦੇ ਵਿੱਚੋਂ ਕਾਫੀ ਸਾਰੇ ਆਈਡੀਆਜ਼ ਬਿਲਕੁਲ ਨਵੇਂ ਹੋਣਗੇ, ਬਟ ਫਿਰ ਇਹਨਾਂ ਵੀਡੀਓਜ਼ ਤੋਂ ਤੁਹਾਨੂੰ ਸਿਰਫ ਇੱਕ ਡਾਇਰੈਕਸ਼ਨ ਮਿਲੇਗੀ, ਕੰਮ ਤੁਹਾਨੂੰ ਹੀ ਕਰਨਾ ਪਏਗਾ। ਪਰ ਇਹ ਸਾਈਡ ਹਸਲ ਵਾਲੀਆਂ ਤਾਂ YouTube ਤੇ ਕਾਫੀ ਸਾਰੀਆਂ ਵੀਡੀਓਜ਼ ਆ, ਫਿਰ ਤੁਹਾਨੂੰ ਇਹ ਵੀਡੀਓ ਕਿਉਂ ਦੇਖਣੀ ਚਾਹੀਦੀ ਆ? ਤਾਂ ਉਹ ਇਸ ਲਈ ਕਿਉਂਕਿ ਮੈਂ ਆਪਣੀ ਲਾਈਫ ਦੇ ਵਿੱਚ ਕਾਫੀ ਸਾਰੀਆਂ ਸਾਈਡ ਹਸਲਸ ਕੀਤੀਆਂ ਹੋਈਆਂ ਨੇ। ਐਜ਼ ਅ ਫਰੀਲਾਂਸਰ ਦੇ ਤੌਰ ਤੇ ਮੈਂ ਗ੍ਰਾਫਿਕ ਡਿਜ਼ਾਈਨਿੰਗ ਵੀ ਕੀਤੀ ਹੈ, ਮੈਂ ਐਡੀਟਿੰਗ ਵੀ ਕੀਤੀ ਹੈ, ਮੈਂ ਕੰਟੈਂਟ ਕ੍ਰੀਏਟਰ ਹਾਂ ਤਾਂ ਮੈਂ ਕਾਪੀਰਾਈਟਿੰਗ ਵੀ ਕੀਤੀ ਹੈ। ਸੋ ਮੈਂ ਦਸ ਜਾਂ ਉਸ ਤੋਂ ਵੀ ਵੱਧ ਅਲੱਗ-ਅਲੱਗ ਸਾਈਡ ਹਸਲਸ ਕੀਤੀਆਂ ਹੋਣਗੀਆਂ। ਸੋ ਮੈਨੂੰ ਇੰਨਾ ਕੁ ਤਾਂ ਐਕਸਪੀਰੀਅੰਸ ਹੈ ਇਸ ਟੌਪਿਕ ਬਾਰੇ। ਚਲੋ ਹੁਣ ਦੇਖਦੇ ਹਾਂ different ideas for side hustles. ਸਭ ਤੋਂ ਪਹਿਲਾ ਆਈਡੀਆ ਆਉਂਦਾ ਹੈ ਕੰਟੈਂਟ ਕਿਊਰੇਟਰ। ਪਹਿਲਾਂ ਤਾਂ ਮੈਂ ਇੱਕ ਚੀਜ਼ ਕਲੈਰੀਫਾਈ ਕਰਦਾ ਕਿ ਕੰਟੈਂਟ ਕਿਊਰੇਟਰ ਕੰਟੈਂਟ ਕ੍ਰੀਏਟਰ ਦੀ ਤਰ੍ਹਾਂ ਸੇਮ ਨਹੀਂ ਹੁੰਦਾ। ਕੰਟੈਂਟ ਕਿਊਰੇਟਰ ਦਾ ਕੰਮ ਹੁੰਦਾ ਹੈ ਵੀ ਜਿਹੜਾ ਕੰਟੈਂਟ ਆਲਰੇਡੀ ਪੋਸਟ ਹੋ ਚੁੱਕਿਆ, ਪਬਲਿਸ਼ ਹੋ ਚੁੱਕਿਆ, ਉਸੇ ਕੰਟੈਂਟ ਨੂੰ ਅਲੱਗ-ਅਲੱਗ ਫਾਰਮ ਦੇ ਵਿੱਚ ਕਿਊਰੇਟ ਕਰਕੇ ਕਿਵੇਂ ਦਿਖਾਇਆ ਜਾ ਸਕਦਾ ਹੈ। ਇਹਨੂੰ ਮੈਂ ਇੱਕ ਐਗਜ਼ਾਮਪਲ ਦੇ ਨਾਲ ਸਮਝਾਉਣਾ। ਜ਼ਿਆਦਾਤਰ ਜਿਹੜੇ ਕ੍ਰੀਏਟਰਸ ਹੁੰਦੇ ਆ, ਉਹਨਾਂ ਦੇ ਕਿਸੇ ਇੱਕ ਪਲੇਟਫਾਰਮ ਤੇ ਵਧੀਆ ਡੀਸੈਂਟ ਫੋਲੋਇੰਗ ਹੁੰਦੀ ਹੈ, ਫਿਰ ਚਾਹੇ ਉਹ YouTube ਹੋਵੇ, Instagram ਹੋਵੇ ਜਾਂ Spotify ਵਗੈਰਾ, ਕੁਝ ਵੀ ਹੋ ਸਕਦਾ ਹੈ। ਇੰਡੀਆ ਦੇ ਵਿੱਚ ਬਹੁਤ ਘੱਟ ਐਦਾਂ ਦੇ ਕ੍ਰੀਏਟਰਸ ਨੇ ਜਿਨ੍ਹਾਂ ਦੀ ਮਲਟੀਪਲ ਪਲੇਟਫਾਰਮ ਤੇ ਕਾਫੀ ਵਧੀਆ ਫੋਲੋਇੰਗ ਹੈ। ਤਾਂ ਇੱਥੇ ਤੁਸੀਂ ਕ੍ਰੀਏਟਰਸ ਦੀ ਹੈਲਪ ਕਰ ਸਕਦੇ ਹੋ। ਮੰਨ ਲਓ ਕੋਈ ਐਦਾਂ ਦਾ ਕ੍ਰੀਏਟਰ ਹੈ ਜਿਹਦੀ YouTube ਤੇ ਕਾਫੀ ਡੀਸੈਂਟ ਫੋਲੋਇੰਗ ਹੈ ਪਰ Instagram ਤੇ ਨਹੀਂ ਹੈ, ਤਾਂ ਤੁਸੀਂ ਉਹਦੀਆਂ ਲੌਂਗ ਵੀਡੀਓਜ਼ ਨੂੰ ਸ਼ਾਰਟ ਫਾਰਮ ਦੇ ਵਿੱਚ ਕਿਊਰੇਟ ਕਰਕੇ ਉਹਦੀ Instagram ਦੀ ਗਰੋਥ ਵਧਾ ਸਕਦੇ ਹੋ। ਇਨਫੈਕਟ ਇਹ ਕੰਮ ਤੁਸੀਂ ਉਹਨਾਂ ਦੇ ਸੈਕੰਡ YouTube channel ਦੇ ਤੌਰ ਤੇ ਵੀ ਕਰ ਸਕਦੇ ਹੋ। ਉਸ ਚੈਨਲ ਤੇ ਸਿਰਫ ਉਹਨਾਂ ਦੀਆਂ ਸ਼ਾਰਟ ਵੀਡੀਓਜ਼ ਹੀ ਹੋਣਗੀਆਂ। ਹੁਣ ਜੇਕਰ ਮੈਂ bekifaayati ਦੀ ਗੱਲ ਕਰਾਂ ਤਾਂ ਸਾਡੀ YouTube ਤੇ Instagram ਤੇ ਕਾਫੀ ਡੀਸੈਂਟ ਫੋਲੋਇੰਗ ਹੈ, ਬਟ ਜੇਕਰ ਮੈਂ LinkedIn ਤੇ Twitter ਦੀ ਗੱਲ ਕਰਾਂ ਤਾਂ ਉੱਥੇ ਸਾਡੀ ਆਡੀਅੰਸ ਐਡੀ ਵੱਡੀ ਨਹੀਂ ਹੈ। ਤੇ ਜੇਕਰ ਸਾਨੂੰ ਕੋਈ ਆ ਕੇ ਕਹੇ ਵੀ ਜਿਹੜਾ ਤੁਹਾਡਾ ਕੰਟੈਂਟ ਹੈ ਉਹਦੇ ਵਧੀਆ ਵਧੀਆ ਆਰਟੀਕਲਸ ਲਿਖ ਕੇ LinkedIn post ਦੇ ਲਈ ਤੇ ਛੋਟੇ ਛੋਟੇ Twitter ਤੇ ਟਵੀਟ ਬਣਾ ਦੇਣਗੇ ਤੇ ਦੋਨਾਂ ਪਲੇਟਫਾਰਮਸ ਤੇ ਸਾਡੀ ਕਾਫੀ ਡੀਸੈਂਟ ਫੋਲੋਇੰਗ ਕਰਵਾ ਸਕਦੇ ਆ, ਤਾਂ ਡੈਫੀਨਿਟਲੀ ਅਸੀਂ ਇਸ ਚੀਜ਼ ਨੂੰ ਟਰਾਈ ਕਰਨਾ ਚਾਹਾਂਗੇ। ਪਰ ਹਾਂ, ਇੱਕ ਚੀਜ਼ ਦਾ ਖਿਆਲ ਰੱਖਿਓ ਕਿ ਇਹ ਕੰਮ ਨੂੰ ਕਰਨ ਦੇ ਲਈ ਤੁਹਾਡੇ ਵਿੱਚ ਰਾਈਟਿੰਗ ਦੀ ਸਕਿੱਲ ਹੋਣੀ ਚਾਹੀਦੀ ਹੈ। ਸੋ ਇਹ ਚੀਜ਼ ਡੈਫੀਨੇਟਲੀ ਹੈਲਪ ਕਰ ਸਕਦੀ ਹੈ ਜੇਕਰ ਤੁਹਾਡਾ ਰਾਈਟਿੰਗ ਦੇ ਵਿੱਚ ਦੋ ਤੋਂ ਤਿੰਨ ਸਾਲ ਦਾ ਐਕਸਪੀਰੀਅੰਸ ਆਲਰੇਡੀ ਹੈਗਾ। ਸੋ ਇਸ ਤਰੀਕੇ ਨਾਲ ਤੁਸੀਂ ਕ੍ਰੀਏਟਰਸ ਦੀ ਆਡੀਅੰਸ ਨੂੰ ਐਨਾਲਾਈਜ਼ ਕਰਕੇ ਆਪਣੀ ਸਰਵਿਸ ਉਹਨਾਂ ਕ੍ਰੀਏਟਰਸ ਨੂੰ ਪਿਚ ਕਰ ਸਕਦੇ ਹੋ ਤੇ ਇਹ ਤੁਹਾਡੇ ਲਈ ਇੱਕ ਵਧੀਆ ਸਾਈਡ ਇਨਕਮ ਸੋਰਸ ਬਣ ਸਕਦਾ ਹੈ। ਤੇ ਜੇਕਰ ਤੁਸੀਂ bekifaayati ਨੂੰ ਆਪਣੀ ਸਰਵਿਸ ਪਿਚ ਕਰਨਾ ਚਾਹੁੰਦੇ ਹੋ ਤਾਂ ਈਮੇਲ ਤੁਹਾਨੂੰ ਡਿਸਕ੍ਰਿਪਸ਼ਨ ਦੇ ਵਿੱਚ ਮਿਲ ਜਾਏਗੀ। ਸੈਕੰਡ ਆਈਡੀਆ ਹੈ ਕੰਸਰਟਸ ਦੇ ਵਿੱਚ ਫੂਡ ਤੇ ਬੈਵਰੇਜਸ ਦੇ ਸਟਾਲ ਸੈਟਅਪ ਕਰਨਾ। ਇਹ ਵਾਲੀ ਚੀਜ਼ ਜੇ ਮੈਂ ਸੱਚ ਦੱਸਾਂ ਤਾਂ ਆਪਣੇ ਕਾਲਜ ਟਾਈਮ ਤੇ ਕੀਤੀ ਸੀ ਤੇ ਸਿਰਫ ਇੱਕ ਵੀਕਐਂਡ ਦੇ ਵਿੱਚ ਪੰਦਰਾਂ ਹਜ਼ਾਰ ਰੁਪਏ ਕਮਾਏ ਸੀ। ਅੱਜ ਮੈਂ ਤੁਹਾਨੂੰ ਦੱਸ ਦਿੰਦਾ ਵੀ ਇਹ ਵਾਲਾ ਆਈਡੀਆ ਕਿਉਂ ਤੇ ਕਿਵੇਂ ਕੰਮ ਕਰਦਾ ਹੈ। ਜੇਕਰ ਤੁਸੀਂ ਕਿਸੇ ਇੱਦਾਂ ਦੇ ਕੰਸਰਟ ਜਾਂ ਫੈਸਟੀਵਲ ਦੇ ਵਿੱਚ ਗਏ ਹੋਵੋਗੇ ਤਾਂ ਤੁਹਾਨੂੰ ਪਤਾ ਹੋਏਗਾ ਕਿ ਉੱਥੇ ਜਨਰਲੀ ਕੋਈ ਬੈਠਣ ਦੀ ਜਗ੍ਹਾ ਨਹੀਂ ਹੁੰਦੀ। ਜ਼ਿਆਦਾਤਰ ਲੋਕ ਉੱਥੇ ਬਸ ਇੰਜੋਏ ਕਰਦੇ ਆ, ਪਾਰਟੀ ਕਰਦੇ ਆ ਤੇ ਰੌਲਾ ਰੱਪਾ ਪਾਉਣ ਹੀ ਆਉਂਦੇ ਆ।
ਹੁਣ ਕਿਉਂਕਿ ਲੋਕਾਂ ਕੋਲੇ ਉੱਥੇ ਫੂਡ ਦੇ ਆਪਸ਼ਨਸ ਬਹੁਤ ਘੱਟ ਹੁੰਦੇ ਆ, ਇਸ ਕਰਕੇ ਉਹਨਾਂ ਨੂੰ ਤੁਸੀਂ ਕੋਈ ਵੀ ਡਿਲੀਸ਼ੀਅਸ ਚੀਜ਼ ਦਿਓਗੇ ਤਾਂ ਉਹ ਉਹਦੇ ਲਈ ਕੁਝ ਵੀ ਪੇ ਕਰਨ ਲਈ ਤਿਆਰ ਹੁੰਦੇ ਆ। ਹੁਣ ਜੇਕਰ ਤੁਸੀਂ ਕਿਸੇ ਐਦਾਂ ਦੇ ਫੈਸਟੀਵਲ 'ਚ ਗਏ ਹੋਵੋਗੇ ਤਾਂ ਦੇਖਿਆ ਹੋਵੇਗਾ ਕਿ ਜਿਹੜਾ ਖਾਣਾ ਹੁੰਦਾ ਕਾਫੀ ਐਵਰੇਜ ਹੁੰਦਾ ਹੈ। ਸੋ ਇੱਥੇ ਕੀ ਪੁਆਇੰਟ ਇਹ ਹੈ ਵੀ ਜੇਕਰ ਤੁਸੀਂ ਕੁਝ ਸਰਵ ਕਰੋ ਤਾਂ ਉਹ ਕਾਫੀ ਡਿਲੀਸ਼ੀਅਸ ਤੇ ਕੁਆਲਿਟੀ ਬੇਸਡ ਹੋਣਾ ਚਾਹੀਦਾ ਹੈ। ਪਲੱਸ ਇੱਕ ਚੀਜ਼ ਹੋਰ, ਤੁਸੀਂ ਉੱਥੇ ਕੋਈ ਐਦਾਂ ਦਾ ਫੂਡ ਸਟਾਲ ਸੈਟਅਪ ਕਰਨਾ ਹੈ ਜੋ ਚੀਜ਼ ਈਜ਼ੀਲੀ ਕੰਜ਼ਿਊਮ ਕੀਤੀ ਜਾ ਸਕੇ, ਜਿਵੇਂ ਕਿ ਬਰਗਰਸ, ਰੋਲ, ਪੀਜ਼ਾ ਸਲਾਈਸ ਵਗੈਰਾ। ਹੁਣ ਉਸ ਫੈਸਟੀਵਲ ਤੇ ਉਸ ਦੇ ਕੰਪੀਟੀਸ਼ਨ ਤੇ ਡਿਪੈਂਡ ਕਰਦੇ ਹੋਏ ਤੁਸੀਂ ਆਪਣਾ ਫੂਡ ਦੋ ਸੌ ਤੋਂ ਤਿੰਨ ਸੌ ਪਰਸੈਂਟ ਪ੍ਰੀਮੀਅਮ ਤੇ ਈਜ਼ੀਲੀ ਸੈਲ ਕਰ ਸਕਦੇ ਹੋ। ਜਦੋਂ ਅਸੀਂ ਇਹ ਕੰਮ ਕੀਤਾ ਸੀ ਤਾਂ ਉਸ ਟਾਈਮ ਤੇ ਇੱਕ ਬਰਗਰ ਢਾਈ ਸੌ ਤੋਂ ਤਿੰਨ ਸੌ ਰੁਪਏ ਦਾ ਵੇਚਿਆ ਸੀ ਤੇ ਉਹਨੂੰ ਬਣਾਉਣ ਦੀ ਜੋ ਸਾਡੀ ਕਾਸਟ ਆਉਂਦੀ ਸੀ ਉਹ ਸੀਗੀ ਪੱਚੀ ਤੋਂ ਤੀਹ ਰੁਪਏ। ਤੇ ਅਸੀਂ ਬੇਸਿਕਲੀ ਸਿਰਫ ਦੋ ਤਰ੍ਹਾਂ ਦੇ ਬਰਗਰ ਵੇਚੇ ਸੀ, ਇੱਕ ਆਲੂ ਪੈਟੀ ਤੇ ਇੱਕ ਚਿਕਨ ਬਰਗਰ। ਬਸ ਇਸ ਆਈਡੀਆ ਦੇ ਵਿੱਚ ਇੱਕੋ ਇਸ਼ੂ ਹੈ ਵੀ ਜੇਕਰ ਤੁਸੀਂ ਇਹ ਸਟਾਲ ਆਪਣੇ ਕਾਲਜ ਦੇ ਨੀਅਰ ਬਾਈ ਜਾਂ ਕਾਲਜ ਦੇ ਵਿੱਚ ਸੈਟਅਪ ਕਰਦੇ ਹੋ, ਫਿਰ ਤਾਂ ਪਰਮਿਸ਼ਨ ਦੀ ਇੰਨੀ ਕੋਈ ਪ੍ਰੋਬਲਮ ਨਹੀਂ ਆਉਂਦੀ। ਬਟ ਜੇਕਰ ਤੁਸੀਂ ਕਿਸੇ ਵੀ ਰੈਂਡਮ ਜਗ੍ਹਾ ਤੇ ਆਪਣਾ ਫੂਡ ਸਟਾਲ ਸੈਟਅਪ ਕਰਦੇ ਹੋ ਤਾਂ ਕੋਸ਼ਿਸ਼ ਕਰਿਓ ਵੀ ਲਾਇਸੈਂਸ ਤੇ ਪਰਮਿਸ਼ਨ ਦੇ ਨਾਲ ਹੀ ਕਰਿਓ। ਤੇ ਸਾਡਾ ਜਿਹੜਾ ਤੀਸਰਾ ਆਈਡੀਆ ਉਹ ਹਰ ਇੱਕ ਦੇ ਲਈ ਨਹੀਂ ਹੈ, ਇਹ ਸਿਰਫ ਉਹਨਾਂ ਲੋਕਾਂ ਲਈ ਹੈ ਜਿਨ੍ਹਾਂ ਦਾ finance ਦੇ ਵਿੱਚ ਇੰਟਰਸਟ ਹੈ। ਇਹ ਵਾਲੀ ਸਾਈਡ ਹਸਲ ਤੁਸੀਂ ਘਰ ਬੈਠ ਕੇ ਕਰ ਸਕਦੇ ਹੋ। ਹੁਣ ਧਿਆਨ ਨਾਲ ਸੁਣਿਓ ਵੀ ਇਹ ਵਾਲਾ ਆਈਡੀਆ ਕਿੰਨਾ ਇੰਟਰਸਟਿੰਗ ਹੈ। YouTube, Reddit, Quora ਇਹ ਇਦਾਂ ਦੀਆਂ ਕਮਿਊਨਿਟੀ ਦੇ ਐਗਜ਼ਾਮਪਲ ਨੇ ਜੋ ਅੱਜ ਦੇ ਟਾਈਮ ਤੇ ਕਾਫੀ ਵੱਡੀਆਂ ਹੋ ਚੁੱਕੀਆਂ ਨੇ ਤੇ ਜੋ ਕ੍ਰੀਏਟਰਸ ਇਹਨਾਂ ਤੇ ਕੰਮ ਕਰਦੇ ਨੇ ਉਹ ਕਾਫੀ ਵਧੀਆ ਇਨਕਮ ਕਮਾਉਂਦੇ ਨੇ। ਹੁਣ ਇਹਨਾਂ ਕਮਿਊਨਿਟੀਜ਼ ਤੇ ਜਿਹੜੇ ਕ੍ਰੀਏਟਰ ਸਟਾਰਟਿੰਗ ਦੇ ਵਿੱਚ ਆ ਗਏ, ਉਹਨਾਂ ਨੂੰ ਇੱਕ ਕਾਫੀ ਵੱਡਾ ਐਡਵਾਂਟੇਜ ਮਿਲਿਆ, ਕਿਉਂਕਿ ਸ਼ੁਰੂ ਸ਼ੁਰੂ ਦੇ ਵਿੱਚ ਕੰਪੀਟੀਸ਼ਨ ਇੰਨਾ ਨਹੀਂ ਹੁੰਦਾ। ਹੁਣ ਸੋਚ ਕੇ ਦੇਖੋ ਵੀ ਅੱਜ ਦੇ ਟਾਈਮ ਤੇ ਕੋਈ ਕਮਿਊਨਿਟੀ ਹੋਵੇ ਜਿਹਦੇ ਵਿੱਚ ਤੁਹਾਨੂੰ ਵੀ ਮੌਕਾ ਮਿਲੇ ਅਰਲੀ ਮੈਂਬਰ ਬਣਨ ਦਾ ਤੇ ਉਹਦੇ ਤੋਂ ਇੱਕ ਵਧੀਆ ਇਨਕਮ ਕਮਾਉਣ ਦਾ। ਪਰ ਕੀ ਹੋਏਗਾ ਜੇ ਮੈਂ ਤੁਹਾਨੂੰ ਕਹਾਂ ਵੀ ਤੁਹਾਡੇ ਕੋਲ ਇੱਕ ਇੱਦਾਂ ਦੀ ਓਪਰਚੁਨਿਟੀ ਹੈ ਜਿਹਦੇ ਤੁਸੀਂ ਅਰਲੀ ਮੈਂਬਰ ਬਣ ਸਕਦੇ ਹੋ, ਵਧੀਆ ਇਨਕਮ ਵੀ ਕਮਾ ਸਕਦੇ ਹੋ? ਸਾਡੀ ਰੀਸੈਂਟਲੀ ਲਾਂਚ ਕੀਤੀ ਕਮਿਊਨਿਟੀ bekifaayati dot co। ਇਸ ਕਮਿਊਨਿਟੀ ਨੂੰ ਜੇਕਰ ਤੁਸੀਂ ਦੇਖੋਗੇ ਤਾਂ ਇੱਥੇ ਤਿੰਨ ਚਾਰ ਪ੍ਰੋਡਕਟ ਜਿਵੇਂ ਕਿ ਇੰਸ਼ੋਰੈਂਸਸ ਹੋ ਗਿਆ, ਕ੍ਰੈਡਿਟ ਕਾਰਡਸ ਹੋ ਗਿਆ, ਬੈਂਕਿੰਗ ਪ੍ਰੋਡਕਟਸ ਹੋ ਗਿਆ, ਇਹਨਾਂ ਤੇ ਕਾਫੀ ਜ਼ਿਆਦਾ ਡਿਸਕਸ਼ਨਸ ਹੁੰਦੀਆਂ ਨੇ। ਸੋ ਇਸ ਕਮਿਊਨਿਟੀ ਤੇ ਸਾਈਨ ਅਪ ਕਰਨ ਤੋਂ ਬਾਅਦ ਤੁਸੀਂ ਕੀ ਕਰਨਾ ਹੈ ਕਿ ਇਹਨਾਂ ਡਿਸਕਸ਼ਨਸ ਦੇ ਵਿੱਚ ਪਾਰਟਿਸਿਪੇਟ ਕਰਨਾ ਤੇ ਆਪਣੀ ਅਥਾਰਟੀ ਬਿਲਡ ਕਰਨੀ ਹੈ। ਕੁਝ ਮਹੀਨਿਆਂ ਬਾਅਦ ਅਸੀਂ ਐਕਸਪਰਟਸ ਦੀ ਇੱਕ ਲਿਸਟ ਰਿਲੀਜ਼ ਕਰਾਂਗੇ, ਉਹ ਐਕਸਪਰਟਸ ਜਿਨ੍ਹਾਂ ਨੂੰ ਕਸਟਮਰਸ ਕਾਲ ਕਰਕੇ ਆਪਣੇ ਜੋ ਡਾਊਟਸ ਨੇ ਉਹ ਕਲੀਅਰ ਕਰ ਸਕਣ। ਫੋਰ ਐਗਜ਼ਾਮਪਲ, ਜੇਕਰ ਕੋਈ ਹੋਮ ਲੋਨ ਲੈ ਰਿਹਾ ਹੈ ਤੇ ਉਹਨੂੰ ਕੋਈ ਡਾਊਟ ਆ ਰਿਹਾ ਹੈ ਤਾਂ ਉਹ bekifaayati dot co ਦੇ ਕਿਸੇ ਐਕਸਪਰਟ ਨੂੰ ਕਾਲ ਕਰਕੇ ਆਪਣੇ ਜੋ ਡਾਊਟ ਆ ਉਹ ਕਲੀਅਰ ਕਰ ਸਕਦਾ ਵਿਦ ਨੋਮੀਨਲ ਜਿਹੀ ਫੀਸ ਪੇ ਕਰਕੇ ਪੰਜ ਸੌ ਜਾਂ ਹਜ਼ਾਰ ਰੁਪਏ। ਸੋ ਇਸ ਤਰੀਕੇ ਨਾਲ bekifaayati dot co ਦੇ ਜੋ ਐਕਸਪਰਟਸ ਨੇ ਉਹ ਹਰ ਇੱਕ ਕਾਲ ਦੇ ਪੈਸੇ ਕਮਾ ਸਕਦੇ ਆ। ਜੇਕਰ ਤੀਹ ਮਿੰਟ ਦੀ ਕਾਲ ਦਾ ਤੁਸੀਂ ਪੰਜ ਸੌ ਰੁਪਏ ਵੀ ਚਾਰਜ ਕਰਦੇ ਹੋ ਤੇ ਮਹੀਨੇ ਦੇ ਵਿੱਚ ਜੇਕਰ ਤੁਸੀਂ ਸਿਰਫ ਸੌ ਕਾਲਸ ਕਰਦੇ ਹੋ ਤਾਂ ਵੀ ਪੰਜਾਹ ਹਜ਼ਾਰ ਰੁਪਏ ਬਣ ਗਏ। ਬਟ ਇਹ ਸੁਣਨ ਦੇ ਵਿੱਚ ਜਿੰਨਾ ਟੈਂਪਟਿੰਗ ਲੱਗ ਰਿਹਾ ਨਾ, ਇੰਨਾ ਸੌਖਾ ਹੈ ਨਹੀਂ। ਸਭ ਤੋਂ ਪਹਿਲਾਂ ਤੁਹਾਨੂੰ ਇਸ ਕਮਿਊਨਿਟੀ ਤੇ ਐਕਟਿਵ ਰਹਿਣਾ ਪਏਗਾ, ਆਪਣੀ ਅਥਾਰਟੀ ਬਿਲਡ ਕਰਨੀ ਪਏਗੀ ਇਹਨਾਂ ਟੌਪਿਕਸ ਦੇ ਵਿੱਚ, ਤੇ ਇਹਨਾਂ ਚੀਜ਼ਾਂ ਨੂੰ ਕਰਨ ਲਈ ਪੇਸ਼ੈਂਸ ਚਾਹੀਦੀ ਹੈ, ਸਬਰ ਚਾਹੀਦਾ ਹੈ। ਕਮਿਊਨਿਟੀ ਨੂੰ ਹਜੇ ਅਸੀਂ ਤਿੰਨ ਚਾਰ ਮਹੀਨੇ ਪਹਿਲਾਂ ਹੀ ਲਾਂਚ ਕੀਤਾ ਹੈ ਤੇ ਆਲਰੇਡੀ ਦਸ ਹਜ਼ਾਰ ਤੋਂ ਵੱਧ ਮੈਂਬਰਸ ਇਸ ਕਮਿਊਨਿਟੀ ਤੇ ਆ ਚੁੱਕੇ ਹੈ। ਹੁਣ ਤੁਸੀਂ ਜਿੰਨਾ ਲੇਟ ਹੁੰਦੇ ਜਾਓਗੇ, ਤੁਹਾਡੇ ਲਈ ਉਨਾ ਹੀ ਮੁਸ਼ਕਿਲ ਹੁੰਦਾ ਜਾਏਗਾ। ਸੋ ਜੇਕਰ ਤੁਸੀਂ ਇਹ ਵਾਲਾ ਆਈਡੀਆ ਪਰਸੂ ਕਰਨਾ ਚਾਹੁੰਦੇ ਹੋ, ਕਮਿਊਨਿਟੀ ਨੂੰ ਜੁਆਇਨ ਕਰਨਾ ਚਾਹੁੰਦੇ ਹੋ, ਤਾਂ ਲਿੰਕ ਤੁਹਾਨੂੰ ਡਿਸਕ੍ਰਿਪਸ਼ਨ ਦੇ ਵਿੱਚ ਮਿਲ ਜਾਏਗਾ। ਤੇ ਸਾਡਾ ਚੌਥਾ ਆਈਡੀਆ ਸਾਈਡ ਹਸਲ ਲਈ ਹੈ ਪ੍ਰੋਡਕਟ ਡਿਜ਼ਾਈਨਿੰਗ। ਓਪਨ ਏ ਆਈ ਦੇ ਆਉਣ ਤੋਂ ਬਾਅਦ ਤਾਂ ਪ੍ਰੋਡਕਟ ਡਿਜ਼ਾਈਨਰਸ ਦੀ ਪੂਰੀ ਗੇਮ ਹੀ ਚੇਂਜ ਹੋ ਚੁੱਕੀ ਹੈ। ਪ੍ਰੋਡਕਟ ਡਿਜ਼ਾਈਨਿੰਗ ਉਹਨਾਂ ਗਿਣੇ ਚੁਣੇ ਪ੍ਰੋਫੈਸ਼ਨ ਚੋਂ ਇੱਕ ਹੈ ਜੋ ਤੁਹਾਨੂੰ ਸਾਲ ਦੇ ਪੰਜਾਹ ਤੋਂ ਸੱਤਰ ਲੱਖ ਰੁਪਏ ਕਮਾ ਕੇ ਦੇ ਸਕਦਾ ਹੈ। ਇਹਨਾਂ ਦਾ ਕੰਮ ਹੁੰਦਾ ਹੈ ਐਪਸ ਤੇ ਵੈਬਸਾਈਟ ਦਾ ਯੂ ਆਈ ਤੇ ਯੂ ਐਕਸ ਬਣਾਉਣਾ, ਜੇਕਰ ਸੌਖੇ ਸ਼ਬਦਾਂ 'ਚ ਕਹਾਂ, ਵਧੀਆ ਤੇ ਇੰਟਰੈਕਟਿਵ ਡਿਜ਼ਾਈਨਸ ਬਣਾਉਣਾ।
ਪਹਿਲਾਂ ਇੱਕ ਵੈਬਸਾਈਟ ਦਾ ਡਿਜ਼ਾਈਨ ਬਣਾਉਣ ਲਈ ਮਹੀਨੇ ਹੀ ਲੱਗ ਜਾਂਦੇ ਸੀ, ਪਰ A I ਦੇ ਆਉਣ ਤੋਂ ਬਾਅਦ ਤਾਂ ਤੁਸੀਂ ਕਿਸੇ ਵੈਬਸਾਈਟ ਦਾ ਡਿਜ਼ਾਈਨ ਲਿਟਰਲੀ ਕੁਝ ਮਿੰਟਾਂ 'ਚ ਬਣਾ ਸਕਦੇ ਹੋ। ਮੈਂ ਤੁਹਾਨੂੰ ਇਹਦਾ ਇੱਕ ਕੁਇਕ ਡੈਮੋ ਦਿਖਾਉਣਾ ਚਾਹੁੰਦਾ। ਇਸ ਡੈਮੋ ਦੇ ਲਈ ਮੈਂ ਮਿਡ ਜਰਨੀ ਦਾ ਯੂਜ਼ ਕੀਤਾ। ਮਿਡ ਜਰਨੀ ਡਿਸਕਾਰਡ ਤੇ ਅਵੇਲੇਬਲ ਹੈ। ਮਿਡ ਜਰਨੀ ਨੂੰ ਤੁਸੀਂ ਇੱਕ ਕਮਾਂਡ ਦੇਣੀ ਹੁੰਦੀ ਹੈ ਤੇ ਇਸ ਕਮਾਂਡ ਦੇ ਅਕੋਰਡਿੰਗ ਇਹ ਤੁਹਾਨੂੰ ਇਮੇਜਸ ਜਨਰੇਟ ਕਰਕੇ ਦਿੰਦਾ ਹੈ। ਐਜ਼ ਐਨ ਐਗਜ਼ਾਮਪਲ, ਮੈਂ ਮਿਡ ਜਰਨੀ ਨੂੰ ਕਮਾਂਡ ਦਿੱਤੀ ਕਿ ਇੱਕ ਪਲਾਂਟ ਕੇਅਰ ਐਪ ਵੈਬਸਾਈਟ ਦਾ ਲੇਆਊਟ ਕ੍ਰੀਏਟ ਕਰਨਾ ਹੈ। ਹੁਣ ਇੱਥੇ ਮਿਡ ਜਰਨੀ ਨੇ ਮੈਨੂੰ ਇਹ ਚਾਰ ਇਮੇਜਸ ਜਨਰੇਟ ਕਰਕੇ ਦਿੱਤੀਆਂ ਨੇ। ਤੁਸੀਂ ਇਹਨਾਂ ਚੋਂ ਕੋਈ ਵੀ ਇੱਕ ਇਮੇਜ ਜਨਰੇਟ ਕਰ ਸਕਦੇ ਹੋ ਜਾਂ ਫਿਰ ਕੋਈ ਹੋਰ ਕਮਾਂਡ ਦੇ ਸਕਦੇ ਹੋ ਜਿਹਦੇ ਬੇਸਿਸ ਤੇ ਤੁਹਾਡਾ ਜਿਹੜਾ ਡਿਜ਼ਾਈਨ ਹੈ ਉਹ ਹੋਰ ਬੈਟਰ ਹੁੰਦਾ ਰਹੇਗਾ। ਤੇ ਉਹਨਾਂ ਚੋਂ ਇੱਕ ਡਿਜ਼ਾਈਨ ਸਿਲੈਕਟ ਕਰਨ ਤੋਂ ਬਾਅਦ ਮੈਂ ਹੋਰ ਡੀਪ ਜਾ ਸਕਦਾ ਤੇ ਉਹਦੇ ਬੇਸਿਸ ਤੇ ਵੈਬਸਾਈਟ ਦੇ ਬਾਕੀ ਪੇਜਸ ਵੀ ਜਨਰੇਟ ਕਰ ਸਕਦਾ ਤੇ ਆਪਣੀ ਵੈਬਸਾਈਟ ਨੂੰ ਕੰਪਲੀਟ ਕਰ ਸਕਦਾ। ਇਸ ਪੂਰੇ ਡਿਜ਼ਾਈਨ ਨੂੰ ਬਣਾਉਣ ਦੇ ਲਈ ਤੁਹਾਨੂੰ ਇੱਕ ਤੋਂ ਦੋ ਘੰਟੇ ਤੋਂ ਜ਼ਿਆਦਾ ਨਹੀਂ ਲੱਗਣੇ ਚਾਹੀਦੇ। ਤੇ ਮਿਡ ਜਰਨੀ ਵਰਗੇ ਮਾਰਕੀਟ ਦੇ ਵਿੱਚ ਹੋਰ ਵੀ ਬਹੁਤ ਸਾਰੇ ਟੂਲਸ ਨੇ, ਜਿਵੇਂ ਕਿ DALL E three, Stable Diffusion X L, S D X L Turbo, Adobe Firefly ਤੇ Leonardo dot A I। ਤੇ ਸਾਡਾ ਪੰਜਵਾਂ ਤੇ ਲਾਸਟ ਆਈਡੀਆ ਹੈ to become a research assistant. Content creation ਦੇ ਵਿੱਚ ਸਭ ਤੋਂ ਟਫੈਸਟ ਕੰਮ ਹੁੰਦਾ ਹੈ ਕਿ ਹਰ ਹਫਤੇ ਨਵੇਂ-ਨਵੇਂ ਆਈਡੀਆਜ਼ ਲੈ ਕੇ ਆਉਣਾ। ਜੇਕਰ ਅਸੀਂ ਆਪਣੀ ਗੱਲ ਕਰੀਏ ਤਾਂ ਅਸੀਂ ਹਰ ਹਫਤੇ ਪੰਜ ਤੋਂ ਸੱਤ ਵੀਡੀਓਜ਼ ਰਿਲੀਜ਼ ਕਰਦੇ ਹਾਂ ਤੇ ਇਸ ਚੀਜ਼ ਦੇ ਲਈ ਘੱਟੋ ਘੱਟ ਦਸ ਤੋਂ ਬਾਰਾਂ ਆਈਡੀਆਜ਼ ਤੇ ਇਕੱਠੇ ਕੰਮ ਕੀਤਾ ਜਾਂਦਾ ਹੈ ਤੇ ਇਹ ਚੀਜ਼ ਅਸੀਂ ਪਿਛਲੇ ਤਿੰਨ ਸਾਲਾਂ ਤੋਂ ਕਰ ਰਹੇ ਹਾਂ। ਤੇ ਇਦਾਂ ਦੇ ਕੰਮ ਦੇ ਵਿੱਚ ਕੰਟੈਂਟ ਕ੍ਰੀਏਟਰਸ ਦੇ ਵਿੱਚ ਇੱਕ ਫਟੀਗ ਡਿਵੈਲਪ ਹੋ ਜਾਂਦਾ ਹੈ ਤੇ ਇਹ ਉਹ ਪੁਆਇੰਟ ਹੈ ਜਿੱਥੇ ਤੁਸੀਂ bekifaayati ਵਰਗੇ ਕੰਟੈਂਟ ਕ੍ਰੀਏਟਰਸ ਦੀ ਹੈਲਪ ਕਰ ਸਕਦੇ ਹੋ। ਇੱਕ ਰਿਸਰਚ ਅਸਿਸਟੈਂਟ ਦਾ ਕੰਮ ਹੁੰਦਾ ਹੈ ਕਿ ਹਰ ਹਫਤੇ ਨਵੇਂ-ਨਵੇਂ ਆਈਡੀਆਜ਼ ਲੈ ਕੇ ਆਉਣਾ, ਉਹਨਾਂ ਆਈਡੀਆਜ਼ ਤੇ ਰਿਸਰਚ ਕਰਨਾ ਤੇ ਅਗਰ ਪੋਸੀਬਲ ਹੋਵੇ ਤਾਂ ਉਹਨਾਂ ਆਈਡੀਆਜ਼ ਨੂੰ ਇੱਕ ਸਕ੍ਰਿਪਟ ਦੇ ਵਿੱਚ ਕਨਵਰਟ ਕਰਨਾ। ਬਸ ਇੰਨਾ ਸਿੰਪਲ ਜਿਹਾ ਕੰਮ ਹੈ। ਹੁਣ ਤੁਸੀਂ ਸੋਚ ਰਹੇ ਹੋਵੋਗੇ ਕਿ ਯਾਰ, ਗੂਗਲ ਹੀ ਤਾਂ ਕਰਨਾ, ਇਹ 'ਚ ਕਿੰਨਾ ਕੁ ਔਖਾ ਕੰਮ ਹੈ, ਇਹ ਤਾਂ ਮੈਂ ਵੀ ਕਰ ਸਕਦਾ, ਪਰ ਇਹਦੀ ਜੌਬ ਕਿੱਥੇ ਮਿਲੇਗੀ? ਤਾਂ ਇਹ ਚੀਜ਼ ਅਸੀਂ ਤੁਹਾਡੀ ਹੋਰ ਵੀ ਸੌਖੀ ਕਰ ਦਿੰਦੇ ਹਾਂ। ਅਸੀਂ ਸਾਡੀ ਟੀਮ ਦੇ ਵਿੱਚ ਕੰਟੈਂਟ ਰਿਸਰਚਰ ਪਲੱਸ ਰਾਈਟਰ ਦੇ ਲਈ ਪੇਡ ਇੰਟਰਨਸ਼ਿਪ ਆਫਰ ਕਰ ਰਹੇ ਹਾਂ, ਪਰ ਹਜੇ ਤੱਕ ਇਹ ਜਿਹੜੀ ਪੇਡ ਇੰਟਰਨਸ਼ਿਪ ਹੈ ਇਹ ਉਹਨਾਂ ਲੋਕਾਂ ਲਈ ਹੀ ਆਫਰ ਕਰ ਰਹੇ ਹਾਂ ਜਿਨ੍ਹਾਂ ਦਾ ਇਸ ਫੀਲਡ ਦੇ ਵਿੱਚ ਕੋਈ ਪ੍ਰੀਵੀਅਸ ਐਕਸਪੀਰੀਅੰਸ ਹੈ। ਸੋ ਅਗਰ ਤੁਸੀਂ ਪਹਿਲਾਂ ਵੀ ਕੰਟੈਂਟ ਰਿਸਰਚਰ ਪਲੱਸ ਰਾਈਟਰ ਦੇ ਤੌਰ ਤੇ ਕਿਸੇ finance ਚੈਨਲ ਦੇ ਨਾਲ ਕੰਮ ਕੀਤਾ, ਤਾਂ ਤੁਸੀਂ ਆਪਣੇ ਉਹ ਪੁਰਾਣੇ ਸੈਂਪਲ ਸਾਨੂੰ ਭੇਜ ਸਕਦੇ ਹੋ। ਨੀਚੇ ਡਿਸਕ੍ਰਿਪਸ਼ਨ ਦੇ ਵਿੱਚ ਇੱਕ ਗੂਗਲ ਫਾਰਮ ਦਿੱਤਾ ਹੋਇਆ, ਤੁਸੀਂ ਸਿੰਪਲੀ ਉਹ ਗੂਗਲ ਫਾਰਮ ਭਰ ਕੇ ਅਪਲਾਈ ਕਰ ਸਕਦੇ ਹੋ। ਤੇ ਹਾਂ, ਜੇਕਰ ਤੁਸੀਂ ਤੀਜੇ ਨੰਬਰ ਵਾਲੀ ਸਾਈਡ ਗਿਗ ਲਈ ਅਪਲਾਈ ਕਰਨਾ ਚਾਹੁੰਦੇ ਹੋ, ਉਹਨੂੰ ਪਰਸੂ ਕਰਨਾ ਚਾਹੁੰਦੇ ਹੋ, ਤਾਂ ਕਮਿਊਨਿਟੀ bekifaayati dot co ਨੂੰ ਜੁਆਇਨ ਕਰਨ ਦਾ ਲਿੰਕ ਵੀ ਡਿਸਕ੍ਰਿਪਸ਼ਨ ਦੇ ਵਿੱਚ ਹੈ। ਬਾਕੀ ਵੀਡੀਓ ਕਿਵੇਂ ਦੀ ਲੱਗੀ ਸਾਨੂੰ ਕਮੈਂਟ ਸੈਕਸ਼ਨ ਦੇ ਵਿੱਚ ਜਰੂਰ ਦੱਸਿਓ। ਜਲਦੀ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ। ਟਿਲ then, bekifaayati.